ਅਕਸਰ ਅਸੀਂ ਆਪਣੇ ਚਿਹਰੇ ਨੂੰ ਸਾਫ਼ ਰੱਖਣਾ ਚਾਹੁੰਦੇ ਹਾਂ, ਜਿਸ ਉੱਪਰ ਲੋਕਾਂ ਦੀ ਨਜ਼ਰ ਪੈਂਦੀ ਹੈ, ਲੇਕਿਨ ਆਪਣੇ ਦਿਲ ਨੂੰ ਅਤੇ ਆਪਣੇ ਕਰਮਾਂ ਨੂੰ ਸਾਫ਼ ਰੱਖਣਾ ਭੁੱਲ ਜਾਂਦੇ ਹਾਂ, ਜਿਸ ਉੱਪਰ ਪਰਮਾਤਮਾ ਦੀ ਨਜ਼ਰ ਹੁੰਦੀ ਹੈ। ਅਜਿਹੀ ਹੀ ਇੱਕ ਛੋਟੀ ਜਿਹੀ ਕਹਾਣੀ ਸੁਣਾਉਣ ਲੱਗੀ ਹਾਂ। ਜਿਸਨੇ ਵੀ ਇਹ ਕਹਾਣੀ ਲਿਖੀ ਹੈ, ਉਹ ਲਿਖਦੇ ਹਨ, ਇੱਕ ਦਿਨ ਮੇਰੇ ਘਰ ਦੀ ਡੋਰਬੈਲ ਵੱਜੀ। ਮੈਂ ਉੱਠ ਕੇ ਦਰਵਾਜ਼ਾ ਖੋਲ੍ਹਿਆ ਅਤੇ ਬਾਹਰ ਜਾ ਕੇ ਦੇਖਿਆ ਕਿ ਇੱਕ ਬਹੁਤ ਹੀ ਆਕਰਸ਼ਕ ਵਿਅਕਤੀ ਬਾਹਰ ਖੜ੍ਹੇ ਸਨ। ਮੈਂ ਉਹਨਾਂ ਨੂੰ ਪੁੱਛਿਆ, ਹਾਂਜੀ ਦੱਸੋ ਕੀ ਕੰਮ ਹੈ? ਤਾਂ ਉਸਨੇ ਕਿਹਾ ਕਿ ਅੱਜ ਮੈਂ ਖੁਦ ਚੱਲ ਕੇ ਤੇਰੇ ਦਰਵਾਜ਼ੇ ਤੇ ਆਇਆ ਹਾਂ ਤੇ ਤੂੰ ਮੈਨੂੰ ਪਹਿਚਾਣ ਹੀ ਨਹੀਂ ਰਿਹਾ। ਮੈਂ ਕਿਹਾ, ਜੀ ਨਹੀਂ, ਮੈਂ ਸਮਝਦਾ ਕਿ ਮੈਂ ਤੁਹਾਨੂੰ ਨਹੀਂ ਜਾਣਦਾ, ਤੁਸੀਂ ਕੌਣ ਹੋ? ਤਾਂ ਉਸਨੇ ਕਿਹਾ ਕਿ ਮੈਂ ਉਹ ਹਾਂ ਜਿਸਨੇ ਤੈਨੂੰ ਸਭ ਕੁਝ ਦਿੱਤਾ, ਨੌਕਰੀ, ਘਰ, ਗੱਡੀ, ਤੇਰੀ ਜ਼ਿੰਦਗੀ ਦੀ ਸਭ ਸੁੱਖ ਸ਼ਾਂਤੀ ਮੈਂ ਹੀ ਦਿੱਤੀ ਹੈ। ਤਾਂ ਮੈਂ ਕਿਹਾ ਕਿ ਤੁਸੀਂ ਪਰਮਾਤਮਾ ਹੋ? ਮੇਰੀ ਜ਼ਿੰਦਗੀ ਵਿੱਚ ਸਭ ਉਸ ਪਰਮਾਤਮਾ ਦੀ ਹੀ ਦੇਣ ਹੈ। ਤਾਂ ਉਸਨੇ ਕਿਹਾ ਕਿ ਹਾਂ, ਮੈਂ ਹੀ ਪਰਮਾਤਮਾ ਹਾਂ ਤੇ ਅੱਜ ਪੂਰਾ ਦਿਨ ਮੈਂ ਤੇਰੇ ਨਾਲ ਰਹਿਣ ਵਾਲਾ ਹਾਂ। ਤੂੰ ਜਿੱਥੇ ਵੀ ਜਾਵੇਂਗਾ ਮੈਂ ਤੇਰੇ ਨਾਲ ਹੀ ਚੱਲੂੰਗਾ, ਪਰ ਹੋਰ ਕੋਈ ਵੀ ਮੈਨੂੰ ਦੇਖ ਨਹੀਂ ਪਾਊਗਾ। ਮੈਂ ਕਿਹਾ, ਯਾਰ ਦੱਸ ਵੀ ਤੂੰ ਕੌਣ ਹੈ? ਮੇਰੇ ਨਾਲ ਸਵੇਰੇ ਸਵੇਰੇ ਮਜ਼ਾਕ ਨਾ ਕਰ। ਤਾਂ ਉਸਨੇ ਕਿਹਾ, ਮਜ਼ਾਕ ਨਹੀਂ, ਮੈਂ ਸਿਰਫ ਤੈਨੂੰ ਹੀ ਦਿਖਾਈ ਦੇਵਾਂਗਾ ਤੇ ਪੂਰਾ ਦਿਨ ਤੇਰੇ ਨਾਲ ਹੀ ਰਹਾਂਗਾ। ਮੈਂ ਹੀ ਪਰਮਾਤਮਾ ਹਾਂ। ਤਾਂ ਮੇਰੀ ਮਾਂ ਬਾਹਰ ਆਈ। ਉਸਨੇ ਕਿਹਾ ਕਿ ਤੂੰ ਬਾਹਰ ਖੜ੍ਹਾ ਕੀ ਕਰ ਰਿਹਾ ਏਂ? ਜੇਕਰ ਕੋਈ ਨਹੀਂ ਆਇਆ ਤਾਂ ਦਰਵਾਜ਼ਾ ਬੰਦ ਕਰਕੇ ਅੰਦਰ ਆ ਜਾ। ਮੈਂ ਘਬਰਾ ਗਿਆ ਕਿ ਸੱਚਮੁੱਚ ਹੀ ਇਹ ਵਿਅਕਤੀ ਮਾਂ ਨੂੰ ਦਿਖਾਈ ਨਹੀਂ ਦਿੱਤਾ। ਮੈਂ ਬਿਨਾਂ ਦੇਰੀ ਕੀਤੇ ਅੰਦਰ ਆਇਆ ਤੇ ਆ ਕੇ ਸੋਫੇ ਤੇ ਬੈਠ ਗਿਆ। ਦੇਖਿਆ ਕਿ ਉਹ ਆਦਮੀ ਵੀ ਮੇਰੇ ਕੋਲ ਹੀ ਬੈਠਾ ਸੀ। ਮੈਂ ਸੋਚਿਆ, ਇਹ ਕਦੋਂ ਅੰਦਰ ਆ ਗਿਆ? ਮੇਰੀ ਮਾਂ ਚਾਹ ਦਾ ਕੱਪ ਲੈ ਕੇ ਆਈ। ਉਹ ਆਦਮੀ ਮਾਂ ਨੂੰ ਦਿਖ ਨਹੀਂ ਰਿਹਾ ਸੀ। ਮੈਂ ਚਾਹ ਦਾ ਘੁੱਟ ਭਰਿਆ। ਮੇਰੀ ਆਦਤ ਸੀ ਹਰ ਚੀਜ਼ ਵਿੱਚ ਨੁਕਤਾਚੀਨੀ ਕਰਨ ਦੀ। ਮੈਂ ਚੀਖਿਆ, ਕਿੰਨੀ ਖੰਡ ਪਾਈ ਏ ਮਾਂ ਚਾਹ ਵਿੱਚ? ਤਾਂ ਉਸ ਆਦਮੀ ਨੇ ਮੇਰੇ ਵੱਲ ਦੇਖਿਆ। ਮੈਨੂੰ ਆਪਣੇ ਆਪ ਤੇ ਸ਼ਰਮ ਆਈ। ਮੈਂ ਕਿਹਾ, ਮਾਂ ਸੌਰੀ, ਚਾਹ ਵਿੱਚ ਥੋੜ੍ਹੀ ਚੀਨੀ ਵੱਧ ਹੈ, ਬਾਕੀ ਵਧੀਆ ਹੈ। ਮਾਂ ਕਹਿੰਦੀ, ਕੋਈ ਨਹੀਂ, ਤੇਰੀ ਤਾਂ ਹਰ ਦਿਨ ਦੀ ਹੀ ਆਦਤ ਹੈ ਨੁਕਤਾਚੀਨੀ ਕਰਨ ਦੀ, ਪਰ ਅੱਜ ਤੂੰ ਇੰਨੀ ਨਰਮਾਈ ਨਾਲ ਸੌਰੀ ਕਿਉਂ ਕਹਿ ਰਿਹਾ ਹੈ, ਕੀ ਹੋਇਆ? ਮੈਨੂੰ ਲੱਗ ਰਿਹਾ ਸੀ ਕਿ ਮੈਂ ਭਗਵਾਨ ਦੇ ਸਾਹਮਣੇ ਹਾਂ ਤੇ ਭਗਵਾਨ ਕੀ ਸੋਚਣਗੇ ਕਿ ਮਾਂ ਨੂੰ ਕਿਵੇਂ ਬੋਲਦਾ ਹੈ। ਫਿਰ ਮੈਂ ਨਹਾ ਕੇ ਆਇਆ ਅਤੇ ਰੋਟੀ ਖਾਣ ਬੈਠ ਗਿਆ। ਉਹ ਹਰ ਪਲ ਬੈਠੇ ਮੈਨੂੰ ਦੇਖ ਰਹੇ ਸੀ, ਮਾਂ ਨੂੰ ਦਿਖਾਈ ਨਹੀਂ ਦੇ ਰਹੇ ਸੀ। ਹਰ ਪਲ ਮਨ ਅੰਦਰ ਡਰ ਸੀ ਕਿ ਪਰਮਾਤਮਾ ਮੈਨੂੰ ਦੇਖ ਰਿਹਾ ਹੈ। ਮੈਂ ਹਰ ਕੰਮ ਸ਼ਾਂਤੀ ਨਾਲ ਕਰ ਰਿਹਾ ਸੀ, ਕੋਈ ਚੀਖਣਾ ਚਿੱਲਾਉਣਾ ਨਹੀਂ। ਫਿਰ ਮੈਂ ਬਾਹਰ ਨਿਕਲਿਆ ਦਫ਼ਤਰ ਜਾਣ ਲਈ ਤਾਂ ਦੇਖਿਆ ਕਿ ਨਾਲ ਵਾਲੀ ਸੀਟ ਤੇ ਪਹਿਲਾਂ ਹੀ ਉਹ ਬੈਠ ਗਏ ਸਨ। ਮੈਂ ਕਿਹਾ ਕਿ ਤੁਸੀਂ ਦਫ਼ਤਰ ਵੀ ਨਾਲ ਜਾਓਗੇ? ਤਾਂ ਉਸਨੇ ਕਿਹਾ ਕਿ ਹਾਂ, ਹਰ ਥਾਂ ਜਾਵਾਂਗਾ, ਮੈਂ ਤੇਰੇ ਨਾਲ ਹੀ ਰਹਾਂਗਾ ਅੱਜ ਪੂਰਾ ਦਿਨ। ਦਫ਼ਤਰ ਗਿਆ, ਸਾਰਿਆਂ ਨੂੰ ਬਹੁਤ ਹੀ ਸਲੀਕੇ ਨਾਲ ਮਿਲਿਆ, ਸਭ ਨਾਲ ਚੰਗੀ ਤਰ੍ਹਾਂ ਪੇਸ਼ ਆਇਆ ਮੈਂ। ਕਿਸੇ ਨੂੰ ਰੋਹਬ ਨਹੀਂ, ਕਿਸੇ ਨੂੰ ਚਿੱਲਾਉਣਾ ਨਹੀਂ, ਸਭ ਆਰਾਮ ਨਾਲ ਕਰ ਰਿਹਾ ਸੀ।
ਦਫ਼ਤਰ ਦਾ ਸਟਾਫ ਵੀ ਦੇਖ ਰਿਹਾ ਸੀ ਕਿ ਅੱਜ ਸਰ ਕਿੰਨੇ ਖੁਸ਼ ਲੱਗ ਰਹੇ ਹਨ, ਪਰ ਮੈਨੂੰ ਤਾਂ ਪਰਮਾਤਮਾ ਦਾ ਡਰ ਸੀ ਕਿ ਕਿਤੇ ਮੇਰਾ ਵਿਵਹਾਰ ਉਹਨਾਂ ਨੂੰ ਬੁਰਾ ਨਾ ਲੱਗ ਜਾਵੇ। ਮੈਂ ਸਟਾਫ ਤੇ ਹਮੇਸ਼ਾ ਚੀਖਦਾ ਚਿੱਲਾਉਂਦਾ ਰਹਿੰਦਾ ਸੀ। ਕਿਸੇ ਦੇ ਕੰਮ ਵਿੱਚ ਕੋਈ ਵੀ ਗਲਤੀ ਕੱਢਦਾ ਤੇ ਗੱਲਬਾਤ ਕਰਦਿਆਂ ਅਕਸਰ ਮੂੰਹ ਵਿੱਚੋਂ ਕਦੇ ਗਾਲੀ ਗਲੋਚ ਵੀ ਨਿਕਲ ਜਾਂਦੀ ਸੀ। ਅੱਜ ਆਪਣੇ ਅੰਦਰ ਇਹ ਬਦਲਾਅ ਮੈਂ ਵੀ ਨੋਟਿਸ ਕਰ ਰਿਹਾ ਸੀ। ਮੇਰਾ ਜੀਵਨ ਇੱਕਦਮ ਸ਼ਾਂਤ ਤੇ ਆਰਾਮਦਾਇਕ ਹੋ ਗਿਆ ਸੀ। ਬਿਨਾਂ ਵਜ੍ਹਾ ਹੀ ਟੈਨਸ਼ਨ ਲਈ ਜਾਂਦਾ ਹੁੰਦਾ ਸੀ, ਪਰ ਅੱਜ ਸਿਰਫ ਉਸ ਪਰਮਾਤਮਾ ਵੱਲ ਹੀ ਧਿਆਨ ਸੀ ਕਿ ਉਹ ਖੜੇ ਮੈਨੂੰ ਦੇਖ ਰਹੇ ਹਨ। ਪੂਰਾ ਦਿਨ ਆਰਾਮ ਨਾਲ ਨਿਕਲ ਗਿਆ। ਨਾ ਗੁੱਸਾ ਆਇਆ, ਨਾ ਕੋਈ ਚਿੰਤਾ, ਬਸ ਆਪਣਾ ਕੰਮ ਕੀਤਾ ਤੇ ਘਰ ਆ ਗਿਆ। ਅਸੀਂ ਘਰ ਆਏ ਤਾਂ ਖਾਣਾ ਤਿਆਰ ਸੀ। ਆਰਾਮ ਨਾਲ ਪਹਿਲਾਂ ਇੱਕ ਬੁਰਕੀ ਉਸ ਪਰਮਾਤਮਾ ਨੂੰ ਦਿੱਤੀ ਅਤੇ ਫਿਰ ਖਾਣਾ ਖਾ ਲਿਆ। ਮਾਂ ਨੇ ਪੁੱਛਿਆ ਕਿ ਰੋਟੀ ਠੀਕ ਹੈ, ਤਾਂ ਮੈਂ ਕਿਹਾ, ਹਾਂ, ਬਹੁਤ ਸਵਾਦ ਹੈ। ਮਾਂ ਨੇ ਕਿਹਾ ਕਿ ਅੱਜ ਤੂੰ ਕਿੰਨੀ ਆਰਾਮ ਨਾਲ ਰੋਟੀ ਖਾ ਰਿਹਾ ਹੈ, ਕੋਈ ਰੋਟੀ ਵਿੱਚ ਦਾਲ ਵਿੱਚ ਕਮੀ ਵੀ ਨਹੀਂ ਕੱਢ ਰਿਹਾ। ਪੁੱਤਰ, ਅੱਜ ਤੇਰਾ ਮੂਡ ਦੇਖ ਕੇ ਮੈਨੂੰ ਖੁਸ਼ੀ ਹੋ ਰਹੀ ਹੈ। ਤੂੰ ਹਰ ਦਿਨ ਇਸ ਤਰ੍ਹਾਂ ਹੀ ਹੱਸਦਾ ਰਿਹਾ ਕਰ। ਮੈਂ ਮਾਂ ਨੂੰ ਸਤਿ ਸ੍ਰੀ ਅਕਾਲ ਕਰਕੇ ਸੌਣ ਚਲਾ ਗਿਆ। ਮੈਂ ਸੋਚਦਾ, ਅੱਜ ਘਰ ਦਾ ਤੇ ਦਫ਼ਤਰ ਦਾ ਮਾਹੌਲ ਕਿੰਨਾ ਵਧੀਆ ਸੀ। ਮੈਂ ਉਸ ਆਦਮੀ ਨੂੰ ਕਿਹਾ ਕਿ ਅੱਜ ਮੇਰਾ ਦਿਨ ਬਹੁਤ ਵਧੀਆ ਰਿਹਾ, ਤਾਂ ਉਸ ਆਦਮੀ ਨੇ ਕਿਹਾ, ਅੱਜ ਤੈਨੂੰ ਨੀਂਦ ਵੀ ਵਧੀਆ ਹੀ ਆਵੇਗੀ। ਇਹੋ ਜਿਹੀ ਆਰਾਮ ਦੀ ਨੀਂਦ ਤੂੰ ਕਦੀ ਵੀ ਨਹੀਂ ਲਈ ਹੋਣੀ। ਸੱਚਮੁੱਚ ਹੀ ਮੈਨੂੰ ਬਹੁਤ ਗੂੜ੍ਹੀ ਨੀਂਦ ਆ ਗਈ। ਮੇਰੀ ਮਾਂ ਨੇ ਮੈਨੂੰ ਆਵਾਜ਼ ਮਾਰੀ ਕਿ ਪੁੱਤਰ, ਉੱਠ ਜਾ, 6 ਵੱਜ ਚੁੱਕੇ ਨੇ, ਦਫ਼ਤਰ ਵੀ ਜਾਣਾ। ਤਾਂ ਮੈਂ ਉੱਠਿਆ, ਦੇਖਿਆ ਕਿ ਇਹ ਸਭ ਇੱਕ ਸੁਪਨੇ ਵਿੱਚ ਚੱਲ ਰਿਹਾ ਸੀ। ਪਰ ਅੱਜ ਜਦੋਂ ਮੈਂ ਉੱਠਿਆ ਤਾਂ ਇਹ ਸੂਰਜ ਮੇਰੇ ਦਿਲ ਵਿੱਚ ਉੱਗਿਆ ਸੀ। ਮੇਰੇ ਮਨ ਦਾ ਸਾਰਾ ਹਨੇਰਾ ਹਟ ਚੁੱਕਿਆ ਸੀ। ਸੱਚਾਈ ਇਹ ਸੀ ਕਿ ਮੈਂ ਆਪਣੇ ਜੀਵਨ ਦੀ ਗਹਿਰੀ ਨੀਂਦ ਬਿਤਾ ਰਿਹਾ ਸੀ ਤੇ ਅੱਜ ਸੁਪਨੇ ਨੇ ਮੈਨੂੰ ਉਸ ਨੀਂਦ ਤੋਂ ਜਗਾ ਦਿੱਤਾ ਸੀ ਤੇ ਮੈਨੂੰ ਅੰਦਰੋਂ ਝੰਜੋੜ ਕੇ ਰੱਖ ਦਿੱਤਾ ਸੀ। ਇਹ ਗਿਆਨ ਕਰਵਾ ਦਿੱਤਾ ਸੀ ਕਿ ਅਸੀਂ ਹਮੇਸ਼ਾ ਉਸ ਪਰਮਾਤਮਾ ਦੀ ਨਜ਼ਰ ਵਿੱਚ ਹੁੰਦੇ ਹਾਂ। ਉਹ ਹਮੇਸ਼ਾ ਸਾਡੇ ਨਾਲ ਹੁੰਦੇ ਹਨ। ਕੁਝ ਵੀ ਗਲਤ ਕਰਨ ਤੋਂ ਪਹਿਲਾਂ ਇਹ ਅਹਿਸਾਸ ਜ਼ਰੂਰ ਕਰੋ ਕਿ ਪਰਮਾਤਮਾ ਦੇਖ ਰਿਹਾ ਹੈ, ਉਹ ਸਾਡੇ ਨਾਲ ਖੜਾ ਹੈ। ਉਸ ਦੇ ਡਰ ਅੰਦਰ ਜ਼ਿੰਦਗੀ ਬਹੁਤ ਸੋਹਣੀ ਅਤੇ ਸ਼ਾਂਤ ਹੈ। ਅਗਰ ਉਹ ਤੁਹਾਡੇ ਨਾਲ ਹੈ ਤਾਂ ਤੁਹਾਨੂੰ ਕੁਝ ਵੀ ਗਲਤ ਹੋਣ ਦਾ ਡਰ ਨਹੀਂ ਹੋ। ਅਸਲ ਵਿੱਚ ਅਸੀਂ ਸੱਚਮੁੱਚ ਗਹਿਰੀ ਨੀਂਦ ਵਿੱਚ ਹੁੰਦੇ ਹਾਂ, ਵਿਕਾਰਾਂ ਨਾਲ ਘਿਰੇ ਹੁੰਦੇ ਹਾਂ। ਸਾਨੂੰ ਨਾ ਕਿਤੇ ਚੈਨ, ਨਾ ਰਾਤੀ ਨੀਂਦ ਆਉਂਦੀ ਹੈ। ਬਸ ਇੱਕ ਅਜਿਹੇ ਸੁਪਨੇ ਦੀ ਲੋੜ ਹੈ ਜੋ ਸਾਨੂੰ ਇਸ ਗਹਿਰੀ ਨੀਂਦ ਤੋਂ ਜਗਾ ਸਕੇ, ਸਾਨੂੰ ਇਹ ਅਹਿਸਾਸ ਕਰਵਾ ਸਕੇ ਕਿ ਜ਼ਿੰਦਗੀ ਬਹੁਤ ਸੋਹਣੀ ਹੈ। ਸਾਨੂੰ ਮਿਹਨਤ ਕਰਨੀ ਚਾਹੀਦੀ ਹੈ ਤੇ ਆਪਣਿਆਂ ਨਾਲ ਹਮੇਸ਼ਾ ਪਿਆਰ ਬਣਾ ਕੇ ਰੱਖਣਾ ਚਾਹੀਦਾ ਹੈ। ਜ਼ਿੰਦਗੀ ਬਹੁਤ ਛੋਟੀ ਹੈ, ਇਸ ਨੂੰ ਖੁਸ਼ੀ-ਖੁਸ਼ੀ ਜਿਉਣਾ ਚਾਹੀਦਾ ਹੈ। Thanks for watching.